ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਸਪੁਰ ਤੋਂ MP Sukhjinder Singh Randhawa Congress party ਦੇ ਨੇ। ਵੈਸੇ ਤਾਂ ਉਮਰ ਵਿੱਚ ਬਹੁਤ ਸਿਆਣੇ ਨੇ, ਪਰ ਹੜ੍ਹ ਪੀੜਤਾਂ ਦੇ ਵਿੱਚ ਉਹ ਜਦੋਂ ਜਾਂਦੇ ਨੇ, ਇੱਕ ਵੀਡੀਓ ਅੱਜ ਮੈਂ ਸੁਣੀ, ਕਿਸੇ ਨੇ ਭੇਜੀ ਹੈ, ਉਹਦੇ ਵਿੱਚ ਉਹ ਬੱਚਿਆਂ ਦੇ ਨਾਲ ਇੱਕ ਕੋਝਾ ਜਿਹਾ ਮਜ਼ਾਕ ਕਰੀ ਜਾਂਦਾ। ਮੈਂ ਬੇਨਤੀ ਤਾਂ ਕਰਨੀ ਹੈ ਵੀ ਇਹ ਬੰਦੇ ਨਾ ਭਗਵੰਤ ਮਾਨ ਤੇ ਇੰਨਾ ਤੰਜ ਕੱਸ ਰਹੇ ਨੇ, ਉਹ ਤਾਂ ਜੀ ਜਾਣਬੁੱਝ ਕੇ ਬਹਾਨੇ ਲਾਉਂਦਾ, ਹਸਪੀਟਲ ਦੇ ਵਿੱਚ ਦਾਖਲ ਹੋ ਗਿਆ, ਹੁਣ ਭਗੌੜਾ ਹੋ ਗਿਆ, ਉਹ ਪੰਜਾਬ ਲਈ ਕੁਝ ਕਰ ਨਹੀਂ ਰਿਹਾ। ਗਾਲੀ ਗਲੋਚ ਵੀ ਕਰ ਜਾਂਦੇ ਆ ਬੰਦੇ ਮੀਡੀਆ ਰਾਹੀਂ। ਪਰ ਇਹਨਾਂ ਦੀ ਕਰਤੂਤ ਸੁਣਿਓ ਵੀ ਇਹ ਐਮਪੀ ਹੈ ਗੁਰਦਾਸਪੁਰ ਦਾ, ਬੱਚਿਆਂ ਨੂੰ ਕਹਿੰਦਾ ਟੌਫੀਆਂ ਚਾਹੀਦੀਆਂ ਨੇ, ਉਹ ਕਹਿੰਦੇ ਹਾਂ। ਕਹਿੰਦਾ ਕੱਲ ਨੂੰ ਲੈ ਕੇ ਆਊਂ, ਨਾਲੇ ਬਿਸਕੁਟ ਲੈ ਕੇ ਆਊਂ, ਨਾਲੇ ਟੌਫੀਆਂ ਲੈ ਕੇ ਆਊਂ। ਆਹ ਔਕਾਤ ਹੈ ਇਹਨਾਂ ਦੀ। ਅੱਛਾ, ਇੱਕ ਇਹਨਾਂ ਦਾ ਹੀ ਐਮਐਲਏ ਸ਼ਾਇਦ ਆਮਲਾ ਕਰਕੇ, ਤੇ ਉਹ ਬੰਦੇ ਦੀ ਗੱਡੀ ਵਿੱਚ ਖਾਣ ਪੀਣ ਵਾਲਾ ਸਮਾਨ ਮੈਨੂੰ ਇਦਾਂ ਲੱਗਦਾ ਵੀ ਪੰਜ ਸੱਤ ਹਜ਼ਾਰ ਦਾ ਪਿਆ ਹੁੰਦਾ ਹੈ। ਥਰਮੋਸ ਦੀਆਂ ਬੋਤਲਾਂ ਬੱਚਿਆਂ ਵਾਸਤੇ ਕੁਛ, ਜਾਂ ਕਾਪੀ ਪੈਨ ਇਦਾਂ ਦਾ ਕੁਛ ਉਹ ਰੱਖਦਾ। ਅਗਲੇ ਦੀ ਭਾਵਨਾ ਹੁੰਦੀ ਹੈ ਵੀ ਕੋਈ ਬੱਚਾ ਜੇ ਮੈਨੂੰ ਮਿਲੇ ਤਾਂ ਖਾਲੀ ਨਾ ਮੁੜੇ। ਤੇ ਇਹ ਐਮਪੀ ਹੈ ਜੀ ਗੁਰਦਾਸਪੁਰ ਦਾ, ਔਰ ਪਹਿਲਾਂ ਇਹ ਕਾਂਗਰਸ ਪਾਰਟੀ ਦੇ ਵਿੱਚ ਗ੍ਰਹਿ ਮੰਤਰੀ ਰਿਹਾ। ਤੇ ਜੇ ਤੁਸੀਂ ਕਿਸੇ ਬੱਚੇ ਨੂੰ ਕੋਲ ਬੁਲਾ ਲਓ ਨਾ, ਮੈਂ ਕਹਿੰਦਾ ਜਿਹੜਾ ਬੰਦਾ ਪੂਰਾ ਨਿਕੰਮਾ ਕਹਿ ਲਈਏ, ਉਹ ਬੰਦਾ ਵੀ ਜੇ ਕਿਸੇ ਬੱਚੇ ਨੂੰ ਨੇੜੇ ਬਾਜ ਮਾਰ ਲਵੇ ਨਾ, ਤੇ ਬੱਚਾ ਉਹਦੇ ਕੰਨੀ ਹੱਥ ਕਰ ਲਵੇ, ਤਾਂ ਇੱਕ ਦੋ ਰੁਪਈਏ ਉਹ ਵੀ ਸ਼ਾਇਦ ਬੱਚੇ ਦੇ ਹੱਥ ਤੇ ਰੱਖ ਦੇਵੇ। ਤੇ ਹੁਣ ਤੁਸੀਂ ਇਹਨਾਂ ਦੀ ਕਰਤੂਤਾਂ ਦੇਖੋ। ਪਹਿਲਾਂ ਪੁੱਛਿਆ ਆਵਾਜ਼ ਮਾਰ ਕੇ ਵੀ ਤੂੰ ਪੁੱਛ ਹੀ ਨਾ ਜਦੋਂ ਹੈ ਨਹੀਂ ਤੇਰੇ ਕੋਲ। ਕਹਿੰਦਾ ਕੀ ਚਾਹੀਦਾ, ਟੌਫੀਆਂ ਚਾਹੀਦੀਆਂ ਨੇ? ਉਹ ਕਹਿੰਦੇ ਹਾਂ। ਕੱਲ ਨੂੰ ਲੈ ਕੇ ਆਊਂ ਕਹਿੰਦਾ, ਨਾਲੇ ਬਿਸਕੁਟ ਲੈ ਕੇ ਆਊਂ। ਆਹ ਔਕਾਤ ਹੈ ਇਹਨਾਂ ਦੀ। ਤੇ ਤੰਜ ਕਿਹਤੇ ਕਰਦੇ ਆ ਇਹ? ਭਗਵੰਤ ਮਾਨ ਤੇ। ਹੁਣ ਵੀਡੀਓ ਸੁਣ ਕੇ ਮੈਨੂੰ ਕਹਿਣਾ ਲੈ ਹੁਣ ਇਹਦੀ ਟਿਕਟ ਪੱਕੀ ਹੈ ਬਸ। ਕਈਆਂ ਨੇ ਫੋਨ ਵੀ ਕੀਤੇ ਸੀ ਕੱਲ, ਮੈਸੇਜ ਵੀ ਆਏ ਸੀ। ਮੈਂ ਤਾਂ ਤੁਹਾਡੀ ਕਰਤੂਤ ਦੱਸਣੀ ਹੈ ਵੀ ਤੁਹਾਡੀ ਔਕਾਤ ਕੀ ਹੈ, ਇਹ ਦੱਸਣੀ ਹੈ। ਟੌਫੀਆਂ ਕੀ ਹੁੰਦੀਆਂ ਨੇ?
ਮੇਰੇ ਕੋਲੇ ਇੱਕ ਛੋਟਾ ਜਿਹਾ ਪਰਸ ਹੁੰਦਾ, ਤੁਸੀਂ ਦੇਖਿਆ ਹੁੰਦਾ ਪਾਇਆ ਹੋਇਆ ਗਾਤਰੇ, ਉਹਦੇ ਵਿੱਚ ਵੀ ਵੀਹ ਤੀਹ ਟੌਫੀਆਂ ਕਹਿ ਲਈਏ, ਵਿਕਸ ਦੀਆਂ ਗੋਲੀਆਂ ਕਹਿ ਲਈਏ, ਜਾਂ ਦੂਜੀਆਂ ਗਲੇ ਵਾਸਤੇ ਹੁੰਦੀਆਂ ਨੇ, ਮਿੱਠੀਆਂ ਹੁੰਦੀਆਂ ਨੇ, ਉਹ ਹੁੰਦੀਆਂ ਨੇ। ਤੇ ਜੇ ਕੋਈ ਬੱਚਾ ਮਿਲੇ ਵੀ ਤਾਂ ਬੱਚਿਆਂ ਨੇ ਕੀ ਖਾਣਾ ਹੁੰਦਾ? ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਬੱਚੇ ਇਹ ਤੋਂ ਬਿਨਾਂ ਭੁੱਖੇ ਮਰ ਜਾਣਗੇ, ਜਾਂ ਉਹ ਬੱਚੇ ਤੋਂ ਕੁਝ ਮੰਗਣ ਆਏ ਸੀ। ਇਹ ਗੱਡੀ ਵਿੱਚ ਬੈਠਾ ਇੱਕ ਕੋਝਾ ਜਿਹਾ ਮਜ਼ਾਕ ਕਰ ਰਿਹਾ, ਔਰ ਉਹ ਵੀ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ। ਸ਼ਰਮ ਨਹੀਂ ਆਉਂਦੀ ਸਾਨੂੰ? ਉਹ ਬਠਿੰਡੇ ਵਾਲੇ ਇੱਕ ਕਿਰਨਾ ਕਰਕੇ ਜਿਹੜੀ ਲੇਡੀਜ਼ ਹੈਗੀ ਆ, ਕਾਫੀ ਮਸ਼ਹੂਰ ਹੈ ਉਹ, ਉਹ ਜਿਹਦਾ ਗੁਲਾਬ ਸਿੱਧੂ ਭਰਾ ਬਣਿਆ ਹੋਇਆ। ਲੈ ਉਹ ਵੀ ਬੋਟ ਵਿੱਚ ਗਈ ਬੈਠ ਕੇ, ਭਾਵੇਂ ਉਹ ਗੁਲਾਬ ਸਿੱਧੂ ਦੇ ਨਾਲ ਹੀ ਗਈ ਸੀ। ਲੈ ਉਹਦੇ ਕੋਲ ਵੀ ਬ੍ਰੈਡ ਸੀ, ਘਰੋਂ ਕੁਛ ਨਾ ਕੁਛ ਮਾੜਾ ਮੋਟਾ ਲੈ ਕੇ ਗਈ। ਜਦ ਅਸੀਂ ਸ਼ਰਮ ਹੀ ਨਹੀਂ ਮੰਨਦੇ ਲੋਕ, ਤੁਸੀਂ ਜਾਓ ਹੀ ਨਾ ਉੱਦਾਂ, ਚੁੱਪ ਕਰਕੇ ਘਰੇ ਹੀ ਬਹਿ ਜਾਓ। ਲੋਕਾਂ ਨੂੰ ਪਤਾ ਹੈ ਵੀ ਤੁਸੀਂ ਰਾਜਨੀਤੀ ਕਰਨੀ ਹੁੰਦੀ ਹੈ, ਦੇਣਾ ਤੁਸੀਂ ਕੱਖ ਨਹੀਂ। ਹੁਣ ਇਹਨਾਂ ਦੀ ਔਕਾਤ ਹੈ ਜੀ ਇਹ। ਟੌਫੀਆਂ ਦੀ ਗੱਲ ਮੈਂ ਕਿਉਂ ਕੀਤੀ ਹੈ, ਮੈਂ ਇਹਦੀ ਵੀਡੀਓ ਸੁਣੀ ਹੈ, ਮੈਂ ਤਾਂ ਕੀਤੀ ਹੈ ਵੀ ਜਿਹੜੇ ਬੱਚੇ ਇੱਕ ਜਵਾਕਾਂ ਦੇ ਨਾਲ ਕੋਝਾ ਮਜ਼ਾਕ ਕਰ ਸਕਦੇ ਹੈ ਕਿ ਮੈਂ ਕੱਲ ਨੂੰ ਟੌਫੀਆਂ ਲੈ ਕੇ ਆਊਂ, ਬਿਸਕੁਟ ਕੱਲ ਨੂੰ ਲੈ ਕੇ ਆਊਂ, ਇਹਦਾ ਮਤਲਬ ਤੁਸੀਂ ਇਸ਼ਾਰਾ ਸਮਝਦੇ ਹੋ ਵੀ ਸਾਡੇ ਕੋਲੇ ਲੈਣ ਦੇਣ ਨੂੰ ਕੱਖ ਨਹੀਂ ਹੈ। ਇਹਦਾ ਮਤਲਬ ਇਹ ਹੈ। ਹੁਣ ਬਾਕੀ ਅੰਦਾਜ਼ਾ ਤੁਸੀਂ ਲਾ ਲਿਓ। ਤੇ ਸਭ ਤੋਂ ਵੱਧ ਭਗਵੰਤ ਮਾਨ ਨੂੰ ਗਾਲੀ ਗਲੋਚ ਇਹ ਬੰਦੇ ਕਰਦੇ ਆ ਹਰ ਵਕਤ। ਉਹ ਜਿਹੜੀ ਸੋਨੀਆ ਮਾਨ ਦੀ, ਸੋਨੀਆ ਮਾਨ ਹੀ ਹੈ ਨਾ ਸ਼ਾਇਦ ਉਹ ਜਿਹੜੀ ਕੁੜੀ ਉਹ ਪਹਿਲਾਂ ਦੂਜੇ ਕਿਸਾਨਾਂ ਦੇ ਨਾਲ ਹੁੰਦੀ ਸੀ, ਤੇ ਉਹਦੀ ਇੱਕ ਨਾ ਛੋਟੀ ਜਿਹੀ ਕਲਿੱਪ ਵਾਇਰਲ ਹੋਈ ਹੈ, ਉਹ ਕਿਸੇ ਨੂੰ ਕਹਿ ਰਹੀ ਹੈ ਵੀ ਜੇ ਤੁਸੀਂ ਪਾਣੀ ਬੰਦ ਕਰਨਾ ਹੋਵੇ ਐਦਾਂ ਮਿੱਟੀ ਪਾ ਕੇ ਬੋਰੀ ਦੇ ਵਿੱਚ ਐ ਫਸਾ ਦਿਓ ਤੇ ਵੀ ਪਾਣੀ ਰੁਕ ਜਾਊਗਾ। ਤੇ ਉਹ ਵੀਡੀਓ ਸਾਰੀਆਂ ਇਹਨਾਂ ਨੇ ਵਾਇਰਲ ਕੀਤੀਆਂ ਹੋਈਆਂ, ਜਾਣੀ ਕਿ ਵੀ ਇਹ ਆਮ ਆਮ ਆਦਮੀ ਪਾਰਟੀ ਦੇ ਨਾਲ ਹੈਗੀ ਹੈ। ਤੇ ਜ਼ਿਆਦਾ ਕਿਉਂ ਕੀਤਾ? ਜਿਹੜੇ ਅੰਮ੍ਰਿਤਸਰ ਦੀ ਉਹ ਕੁੜੀ ਡੀਸੀ ਹੈਗੀ ਆ, ਉਹਦੇ ਨਾਲ ਜ਼ਿਆਦਾ ਸੋਨੀਆ ਮਾਨ ਹੁੰਦੀ ਹੈ। ਜਾਣੀ ਕਿ ਇਹ ਕਰਤੂਤਾਂ ਨੇ ਇਹਨਾਂ ਦੀ। ਤੇ ਹੁਣ ਆਪਣੀ ਕਰਤੂਤ ਗੁਰਦਾਸਪੁਰ ਦਾ ਐਮਪੀ ਸੁੱਖੀ ਰੰਧਾਵਾ, ਤੇ ਇਹ ਤੁਸੀਂ ਵੀਡੀਓ ਸੁਣੀ ਵੀ ਹੋਣੀ, ਮੈਂ ਕਹੂੰਗਾ ਮੈਂ ਭੇਜ ਦੂੰ। ਜਾਣੀ ਕਿ ਇਹਨਾਂ ਦੀ ਆਪਣੀ ਆ ਔਕਾਤ ਹੈ ਹੜ੍ਹ ਪੀੜਤਾਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।